ਵਾਲਿਆ ਨਾ ਜਾਈ ਕੰਛੀ ਵਾਲਿਆ, ਸੁੱਕੀਆਂ ਵੇਲਾਂ ਨੂੰ ਫਲ ਲਾਈ ਕੰਛੀ ਵਾਲਿਆ,
ਸੁੱਕੀਆਂ ਵੇਲਾਂ ਨੂੰ ਫਲ
ਲਾਈ ਕੰਛੀ ਵਾਲਿਆ। ਇਧਰੋਂ ਤਾਂ
ਸੁੱਕੀਆਂ ਵੇਲਾਂ ਨੂੰ ਫਲ
ਲਾਈ ਕੰਛੀ ਵਾਲਿਆ, ਸੁੱਕੀਆਂ ਵੇਲਾਂ ਨੂੰ ਫਲ।
ਏ ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ
ਏ ਜਾਮ ਨੂੰ ਕਦੇ ਨਾ ਖਾਧੇ
ਵੇਖੜਾ ਕਰਕੇ
ਛੱਡ ਗਿਆ ਜ਼ਾਲਮਾ ਵੇ ਵਿਆਹ ਕਰਕੇ,
ਛੱਡ ਗਿਆ ਜ਼ਾਲਮਾ
ਵੇ ਵਿਆਹ ਕਰਕੇ ਛੱਡ ਗਿਆ ਜ਼ਾਲਮਾ।
ਮਗਰ ਚੱਕ ਦਿਆ।
ਸਾਰੀਆਂ ਬੋਲਿਆ ਕਰੋ ਸ਼ੇਰ।
ਹਰਿਆ ਹਰਿਆ ਕਾ ਵੇ ਮੈਂ ਘੱਲਿਆ ਸੁਨੇਹਾ,
ਤੀਆਂ ਦੇਖਣ ਆ ਵੇ ਮੈਂ ਘੱਲਿਆ ਸੁਨੇਹਾ,
ਤੀਆਂ ਦੇਖਣ ਆ
ਵੇ ਮੈਂ ਘੱਲਿਆ ਸੁਨੇਹਾ।
ਵੇ ਮੈਂ ਘੱਲਿਆ ਸੁਨੇਹਾ, ਤੀਆਂ ਦੇਖਣ ਆ।
ਖੱਟ ਖੱਟ ਕੇ ਲਿਆਂਦਾ ਰਾਹ ਵੇ ਸਾਨੂੰ ਦਰਸ਼ਨ ਦੇ ਜਾ ਖੜਾ ਖੜਾ ਵੇ। ਗਿੱਧਾ ਪਾਓ, ਬੋਲੋ, ਦੇਖਣ ਨੂੰ ਇੱਧਰ ਆ ਜਾ ਤਾਂ। ਸਾਨੂੰ ਦਰਸ਼ਨ ਦੇ ਜਾ ਖੜਾ ਖੜਾ ਵੇ ਸਾ
ਖੱਟ ਕੇ ਲਿਆਂਦੇ ਦੇਖ ਦੇ ਡੰਡੇ ਪਈ ਚੰਦਰੀ
ਨੀਂਦ ਲੈ ਗਈ ਰੌਣਕੀ ਬੰਦੇ,
ਚੰਦਰੀਏ,
ਲੈ ਗਈ ਰੌਣਕੀ ਬੰਦੇ, ਨੀ ਡਵਈਏ ਚੰਦਰੀਏ,
ਲੈ ਗਈ ਰੌਣਕੀ ਬੰਦੇ,
ਨੀ ਡਵਈਏ ਚੰਦਰੀਏ। ਖੱਟ ਖੜਿਆਂ ਦੇ ਡੇਕਦੇ ਡੰਡੇ, ਕਦੋਂ ਆਉਣਗੇ ਰੱਬਾ ਸਾਡੇ ਰੌਣਕੀ ਬੰਦੇ, ਕਦੋਂ ਆਉਣਗੇ ਰੱਬਾ,
ਸਾਡੇ ਰੌਣਕੀ ਬੰਦੇ,
ਕਦੋਂ ਆਉਣਗੇ ਰੱਬਾ ਸਾਡੇ ਰੌਣਕੀ ਬੰਦੇ। ਖੱਟ ਖੱਟ ਕੇ ਲਿਆਂਦੇ ਪੰਜ ਪੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇ।
ਹਾਂ, ਤੇਰਾ ਕੰਮ ਜ਼ਿਆਦਾ।
ਹੂੰ।
ਰਾਤੇ ਤੇਰੀ ਪੱਠੀ ਚੀਰੀਏ ਪੁੰਨ ਮਿੱਤਰਾਂ ਦੇ ਦਾਣੇ ਨੀ, ਅੱਡੀ ਮਾਰ ਤੇਰੀ ਪੱਠੀ ਢਾ ਦਿਆਂ, ਰੇਤ ਰਲਾ ਦਿਆਂ ਦਾਣੇ। ਕੈਦਾਂ ਉਮਰ ਦੀਆਂ ਜਿਨ੍ਹਾਂ ਦੇ ਕੋਂ ਤਾਂ ਨਿਆਣੇ, ਜਿਨ੍ਹਾਂ ਦੇ ਕੋਂ ਤਾਂ ਨਿਆਣੇ, ਜਿਨ੍ਹਾਂ ਦੇ ਕੋਂ ਤਾਂ ਨਿਆਣੇ, ਕੈਦਾਂ ਉਮਰ ਦੀਆਂ ਜਿਨ੍ਹਾਂ ਦੇ ਕੋਂ ਤਾਂ ਨਿਆਣੇ। ਬਈ ਬੋਲੋ ਸਾਰੇ।
ਨੀ ਤਾਵੇ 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 ਡੱਬੂ ਕੁੱਤਾ ਮੇਰੇ ਵੀਰ ਦਾ, ਥਾਣੇਦਾਰ ਦੀ ਕੁੜੀ ਚੱਕ ਲਿਆਵੇ। ਕੁੜੀ ਚੱਕ ਡਿਪਟੀ ਦੀ, ਜਿਹੜਾ ਲੰਮੀਆਂ ਤਰੀਕਾਂ ਪਾਵੇ, ਜਲ ਤੇ ਫੁੱਲ।
ਜਲ ਤੇ ਫੁੱਲ ਤਰਦਾ, ਚੱਕ ਲੈ ਪਤਲੀਏ ਨਾਰੇ, ਜਲ ਤੇ ਚੱਕ ਲੈ ਪਤਲੀਏ ਨਾਰੇ, ਜਲ ਤੇ ਫੁੱਲ ਤਰਦਾ, ਜਲ ਤੇ ਫੁੱਲ ਤਰਦਾ, ਚੱਕ ਲੈ ਪਤਲੀ। ਤਿੰਨਾਂ ਦਿਨਾਂ ਦੀ ਤਿੰਨ ਪਾ ਮੱਖਣੀ ਖਾ ਗਿਆ ਟੁੱਕ ਤੇ ਤਰ ਕੇ। ਬਈ ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਮਾਪਿਆਂ ਟੋਲਿਆ ਮਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ,
ਫੁੱਲ ਵੇ ਗੁਲਾਬ ਦਿਆ।
ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਆਵੇ ਨਾਜਰਾ ਬੇਵੇ ਨਾਜਰਾ, ਬੋਤਾ ਬਣ ਦਰਵਾਜ਼ੇ ਵੇ, ਬੋਤੇ ਤੇਰੇ ਨੂੰ ਕਾਹਦਾ ਟੋਕਰਾ।
ਬੱਲੇ ਬੱਲੇ।
ਤੈਨੂੰ ਦਊ ਪਰਛਾ ਕੇ ਲੈ ਮੇਟ ਕੱਤਦੀ ਦੀ।
ਗੂੰਜ ਸੁਣੇ ਦਰਵਾਜ਼ੇ ਨੇ ਮਿੱਠ ਕੱਤਦੀ ਦੀ, ਗੂੰਜ ਸੁਣੇ ਦਰਵਾਜ਼ੇ ਨੇ ਮਿੱਠ ਕੱਤਦੀ, ਗੂੰਜ ਸੁਣੇ ਦਰਵਾਜ਼ੇ ਨੇ ਮਿੱਠ ਕੱਤਦੀ ਦੀ, ਗੂੰਜ ਸੁਣੇ ਦਰਵਾਜ਼ੇ ਨੇ ਮਿੱਠ ਕੱਤਦੀ, ਗੂੰਜ ਸੁਣੇ।
ਪਰੇ ਤੁਸੀਂ ਵਿੱਚ ਵੀ ਬੋਲੋ ਵੀ ਸਹੀ।
ਖਾਟੀ ਖਾਟੀ ਕੇਲੀਆਂ ਦੇ ਪੰਜ ਪੇੜੇ, ਤੂੰਬਾ ਵੱਜਦਾ ਵੇ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਵੇ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਵੇ ਜ਼ਾਲਮਾਂ, ਤੂੰਬਾ ਵੱਜਦਾ ਵੇ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜ ਵੇ ਜ਼ਾਲਮਾਂ ਵਿੱਚ ਵੇੜੇ।
ਆ ਦੰਦੇ ਹੀ ਕੱਢੀ ਜਾਂਦੀ ਹੈ ਵਿੱਚ ਵੜ ਕੇ।
ਕੀ ਹੋ ਗਿਆ?
ਚੱਲ ਕੋਈ ਨਹੀਂ।
ਐਦਾਂ ਨਾ ਕਰਿਆ ਕਰੋ ਬਈ, ਹਾਸੇ ਵਾਲੀ ਕਰਕੇ ਹਾਸਾ ਪਾਇਆ।
ਨੀ ਮਾਂ ਤਮਰੀ ਨੇ ਵਰਨੀ ਟੋਲਿਆ, ਵਰਨੀ ਤਵੇ ਤੋਂ ਕਾਲਾ, ਨੀ ਆਉਂਦੀਆਂ ਕੁੜੀਆਂ ਮਾਰਨ ਤਾਨੇ, ਓ ਤੇਰੇ ਘਰ ਵਾਲਾ। ਬਈ ਮੈਂ ਤਾਂ ਵਿੱਚੇ ਵਿੱਚ ਤਪ ਜਾਵਾਂ, ਜਿਉਂ ਆਰਨ ਵਿੱਚ ਪਾਲਾ ਹਰਿਆ ਮੋਠਾਂ ਤੇ ਨਾਗ ਮੇਲ ਗਿਆ।
ਹਾਂ।
ਕਾਲਾ ਹਰਿਆ ਮੋਠਾਂ ਤੇ ਨਾਗ ਮੇਲ ਗਿਆ, ਕਾਲਾ ਹਰਿਆ ਮੋਠਾਂ, ਨਾਗ ਮੇਲ ਗਿਆ, ਕਾਲਾ ਹਰਿਆ ਮੋਠਾਂ ਤੇ ਨਾਗ ਮੇਲ ਗਿਆ ਕਾਲਾ।
ਮਾਏ ਨੀ ਮਾਏ ਮੈਨੂੰ ਘੱਗਰਾ ਸਮਾ ਦੇ, ਮਾਏ ਨੀ ਮਾਏ ਮੈਨੂੰ ਘੱਗਰਾ ਸਮਾ ਦੇ, ਉੱਤੇ ਪਵਾ ਦੇ ਮੋਰਨੀਆਂ, ਨੀ ਮੈਂ ਸੱਸ ਮਕਲਾਵੇ ਤੋਰਨੀਆਂ, ਨੀ ਮੈਂ ਸੱਸ ਮਕਲਾਵੇ, ਨੀ ਮੈਂ ਸੱਸ ਮਕਲਾਵੇ ਤੋਰਨੀਆਂ, ਨੀ ਮੈਂ ਸੱਸ ਮਕਲਾਵੇ ਤੋਰਨੀ। ਮਾਏ ਨੀ ਮਾਏ ਮੈਨੂੰ ਜੁੱਤੀ ਸਮਾ ਦੇ, ਮਾਏ ਨੀ ਮਾਏ ਮੈਨੂੰ ਜੁੱਤੀ ਸਮਾ, ਅੱਡੀਆਂ ਕੂਚ ਕੇ ਪਾਵਾਂ ਮੈਂ ਘਰ ਸਹੁਰਿਆਂ ਦੇ, ਬਣ ਕੇ ਮੋਰਨੀ ਜਾਵਾਂ ਮੈਂ ਘਰ ਸਹੁਰਿਆਂ ਦੇ, ਬਣ ਕੇ ਮੋਰਨੀ ਜਾਵਾਂ ਮੈਂ, ਬਣ ਕੇ ਮੋਰਨੀ ਜਾਵਾਂ ਮੈਂ ਘਰ ਸਹੁਰਿਆਂ ਦੇ, ਬਣ ਕੇ ਮੋਰਨੀ ਜਾਵਾਂ। ਮਾਏ ਨੀ ਮਾਏ ਮੈਨੂੰ ਜੁੱਤੀ ਸਮਾ ਦੇ, ਮਾਏ ਨੀ ਮਾਏ ਮੈਨੂੰ ਜੁੱਤੀ ਸਮਾ, ਹੇਠ ਲਵਾ ਦੇ ਖੂਰੀਆਂ ਨੀ ਇਹ ਦਿਨ ਪਹਿਨਣ ਦੇ, ਸੱਸਾਂ ਨਨਾਣਾਂ, ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਪਹਿਨਣ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਪਹਿਨਣ ਦੇ।
ਨੀ ਬੇਰੀਏ ਨੀ ਤੈਨੂੰ ਬੇਰ ਲੱਗਣਗੇ, ਬੇਰੀਏ ਨੀ ਤੈਨੂੰ ਬੇਰ ਲੱਗਣਗੇ, ਕਿੱਕਰੇ ਨੀ ਤੈਨੂੰ ਧੁੱਪੇ ਨੀ ਰਾਂਝਾ ਦੂਰ ਖੜਾ।
ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ, ਦੂਰ ਖੜਾ, ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ, ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ, ਦੂਰ ਖੜਾ, ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ, ਦੂਰ ਖੜਾ। ਆਪ ਤਾਂ ਤੁਰ ਗਿਆ ਵੇਈਂ ਦੇ ਪੱਤਣ ਨੂੰ, ਆਪ ਤਾਂ ਤੁਰ ਗਿਆ ਵੇਈਂ ਦੇ ਪੱਤਣ ਨੂੰ, ਚਰਖਾ ਦੇ ਗਿਆ ਗੋਰੀ ਦੇ ਕਤਣ ਨੂੰ, ਗੋਰੀ ਦੇ ਕਤਣ ਨੂੰ, ਗੋਰੀ ਦੇ ਕਤਣ ਨੂੰ ਚਰਖਾ ਲੈ, ਗੋਰੀ ਦੇ ਕਤਣ ਨੂੰ, ਗੋਰੀ ਦੇ ਕਤਣ ਨੂੰ,
ਊਠਾਂ ਏਦਾਂ ਬੋਲ, ਊਠਾਂ ਵਾਲਿਓ ਵੇ ਊਠ ਕਿੱਥੇ ਨੂੰ ਸ਼ਿੰਗਾਰੇ, ਊਠ ਸ਼ਿੰਗਾਰੇ ਰਾਵੀ ਦੇ ਪੱਤਣ ਨੂੰ ਚਰਖਾ ਲਿਆ ਵੇ।
ਗੋਰੀ ਦੇ ਕਤਣ ਨੂੰ ਚਰਖਾ ਲਿਆ ਵੇ, ਗੋਰੀ ਦੇ ਕਤਣ ਨੂੰ, ਗੋਰੀ ਦੇ ਕਤਣ ਨੂੰ, ਗੋਰੀ ਦੇ ਕਤਣ ਨੂੰ, ਗੋਰੀ ਦੇ ਕਤਣ ਨੂੰ।
ਆਹਾ।
ਸਿੱਖਦੀ ਆ ਤੇ।
ਸਾਨੂੰ ਇਹ ਨਹੀਂ ਆਉਂਦਾ।
ਖਾਟੀ ਖਾਟੀ ਕੇਲੀਆਂ ਦੇ ਰਸ ਪੇੜੇ, ਤੂੰਬਾ ਵੱਜਦਾ ਵੇ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਵੇ ਜ਼ਾਲਮਾਂ ਵਿੱਚ ਵੇੜੇ।
ਬੋਲੀ ਪਾਈਏ ਨਾ
ਗਿੱਟ ਮਿੱਟ ਨੀ ਬੋਲੀ ਪਾਈਏ ਛੜੇ ਦੀ, ਬੋਲੀ ਮਾਰੀਏ ਛੜੇ ਦੀ, ਬੋਲੀ ਮਾਰੀਏ ਛੜੇ ਦੀ, ਬੋਲੀ ਮਾਰੀਏ ਛੜੇ ਦੀ।
ਚੇਟ ਬੇ ਤੰਦੂਰਤ ਪਾਵਾਂ, ਚੇਟ ਬੇ ਤੰਦੂਰਤ ਪਾਵਾਂ, ਹੱਡੀਆਂ ਬਾਲਣ ਪਾਵਾਂ ਵੇ ਕੱਢ ਕਾਲਜਾ ਆਟਾ ਗੁੰਨਾ। ਇਸ਼ਕ ਪਰੇਛਣ ਲਾਵਾਂ, ਸੁੱਤਿਆਂ ਨਾਗਾਂ ਨੂੰ ਸੀਟੀ ਮਾਰ ਬੁਲਾਵਾਂ।
ਸੁੱਤਿਆਂ ਨਾਗਾਂ ਨੂੰ ਸੀਟੀ ਮਾਰ ਬੁਲਾਵਾਂ, ਸੀਟੀ ਮਾਰ ਬੁਲਾਵਾਂ, ਸੀਟੀ ਮਾਰ ਬੁਲਾਵਾਂ ਸੁੱਤਿਆਂ ਨਾਗਾਂ ਨੂੰ।
ਨੀ ਤੇਰੀ ਮੇਰੀ ਲੱਗੀ ਦੋਸਤੀ, ਲੱਗੀ ਟੰਡੋਰੀ ਓਲੇ ਵੇ, ਤੇਰੇ ਹੱਥ ਵਿੱਚ ਗੁੱਲੀ ਡੰਡਾ।
ਬੱਲੇ ਬੱਲੇ।
ਤੇਰੇ ਹੱਥ ਵਿੱਚ ਗੁੱਲੀ ਡੰਡਾ, ਮੇਰੇ ਹੱਥ ਪਟੋਲੇ, ਟੁੱਟ ਗਈ ਯਾਰੀ ਤੋਂ ਗਾਲ
ਬਿਨਾਂ ਨਾ ਬੋਲੇ ਟੁੱਟ ਗਈ ਯਾਰੀ ਤੋਂ,
ਗਾਲ ਬਿਨਾਂ ਨਾ ਬੋਲੇ
ਟੁੱਟ ਗਈ ਯਾਰੀ ਤੋਂ, ਗਾਲ ਬਿਨਾਂ ਨਾ ਬੋਲੇ ਟੁੱਟ ਗਈ ਯਾਰੀ ਤੋਂ,
ਗਾਲ ਬਿਨਾਂ ਨਾ ਬੋਲੇ,
ਟੁੱਟ ਗਈ ਯਾਰੀ ਤੋਂ।
ਗਾਲ ਬਿਨਾਂ ਨਾ ਬੋਲੇ।
ਜੇਠ ਜਠਾਣੀ ਅੰਦਰ ਸੌਂਦੇ, ਜੇਠ ਜਠਾਣੀ ਅੰਦਰ ਸੌਂਦੇ, ਮੇਰਾ ਮੰਜਾ ਦਰ ਵਿੱਚ ਕੇ ਲੋੜਾ ਆ ਗਿਆ, ਕੀ ਲੋੜਾ ਆ ਗਿਆ, ਕੀ ਲੋੜਾ ਆ ਗਿਆ ਘਰ ਵਿੱਚ ਵੇ, ਕੀ ਲੋੜਾ ਆ ਗਿਆ, ਕੀ ਲੋੜਾ ਆ ਗਿਆ ਘਰ ਵਿੱਚ ਵੇ, ਕੀ ਲੋੜਾ ਆ ਗਿਆ ਘਰ ਵਿੱਚ ਵੇ।
ਨੀ ਤੇਰਾ ਮਾਰਾ ਚੜਿਆ ਦਾ ਵਰਤੇ, ਤੇਰਾ ਮਾਰਾ ਚੜਿਆ ਕੀ ਕਰਦੇ ਤੈਂ ਦਾਤਣ
ਤਰਨਾ ਕੀਤੀ ਨੀ ਪਾਸਾ ਵਟ ਕੇ,
ਗਈਆਂ ਪਾਸਾ ਮਾਰ ਕੇ, ਮੇਰੀ ਸੀ ਕੁੱਟ ਪੀਤੀ ਤੇ
ਤੈਂ ਪਰਦੇਸੀ ਨਾ ਜੱਗੋ ਤੇਰਵੀਂ ਕੀਤੀ, ਜੱਗੋ ਤੇਰਵੀਂ ਕੀਤੀ, ਤੈਂ ਪਰਦੇਸੀ ਨਾ,
ਜਦੋਂ ਤੇਰੀ ਕੀਤੀ,
ਤੈਂ ਪਰਦੇਸੀ ਨਾ,
ਜਦੋਂ ਤੇਰੀ ਕੀਤੀ।
ਤੈਂ ਪਰਦੇਸੀ ਨਾ।
ਮਾਰਾ ਚੜਿਆ ਕੀ ਕਰਦੇ ਤੂੰ ਦਾਤਣ ਨਾ ਕੀਤੀ ਨੀ ਪਾਸਾ ਮਾਰ ਕੇ ਨਾਲੇ ਕੋਲ।
ਚੱਕ ਦੇ ਕੰਮ ਨੂੰ।
ਬੱਲੇ ਬੱਲੇ ਬੱਲੇ।
ਮੇਰੀ ਸੀ ਗੁੱਟ ਪੀਤੀ ਨੀ ਹੁਣ ਕਿਉਂ ਤੋੜ ਗਈ?
ਯਾਰਾਂ ਨਾਲ ਪ੍ਰੀਤੀ ਨੀ ਹੁਣ ਕਿਉਂ ਤੋੜ ਗਈ, ਯਾਰਾਂ ਨਾਲ ਪ੍ਰੀਤੀ ਨੀ ਹੁਣ ਕਿਉਂ ਤੋੜ ਗਈ, ਯਾਰਾਂ ਨਾਲ ਪ੍ਰੀਤੀ ਨੀ ਹੁਣ ਕਿਉਂ ਤੋੜ ਗਈ, ਯਾਰਾਂ ਨਾਲ ਪ੍ਰੀਤੀ ਨੀ,
ਕਿਉਂ ਤੋੜ ਗਈ?
ਯਾਰਾਂ ਨਾਲ ਪ੍ਰੀਤੀ ਨੀ ਹੁਣ ਕਿਉਂ ਤੋੜੀ ਗਈ। ਕਦੀ ਹੂੰ ਕਰੀ ਕੇ, ਕਦੀ ਹਾਂ ਕਰੀ ਕੇ, ਗੇੜਾ ਦੇ ਦੇ ਨੀ ਮਟਿਆਰੇ, ਲੰਮੀ ਬਾਂਹ ਕਰੀ ਕੇ ਗੇੜਾ ਦੇ ਦੇ ਨੀ ਮਟਿਆਰੇ।
ਜਿਹੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰੀ ਕੇ,
ਕਿਹੜਾ ਦੇ ਦੇ ਨੀ ਮੁਟਿਆਰੇ।
ਲੰਮੀ ਬਾਂਹ ਕਰੀ ਕੇ।
ਨੀ ਮੈਨੂੰ ਕਹਿੰਦਾ ਕੁਛ ਨੀ ਜਾਣਦੀ, ਮੈਨੂੰ ਕਹਿੰਦਾ ਕੁਛ ਨੀ ਜਾਣਦੀ।
ਹਾਂ ਹਾਂ, ਅਸੀਂ ਚੇਤਾ ਨਹੀਂ ਆਉਂਦਾ।
ਮੈਂ ਕੱਢ ਲਈ ਫੁਲਕਾਰੀ ਵੇ ਜਦ ਮੈਂ ਉੱਤੇ ਲਈ।
ਤੈਂ ਹੁੰਗਰ ਕਿਉਂ ਮਾਰੀ ਜਦ ਮੈਂ ਉੱਤੇ ਲਈ, ਜਦ ਮੈਂ ਉੱਤੇ ਲਈ। ਤੈਂ ਹੁੰਗਰ ਕਿਉਂ ਮਾਰੀ ਜਦ ਮੈਂ ਉੱਤੇ ਲਈ, ਜਦ ਮੈਂ ਉੱਤੇ ਲਈ।
ਨੀ ਜੀਜਾ ਸਾਲੀ ਪਾਉਣ ਬੋਲੀਆਂ, ਜੀਜਾ ਸਾਲੀ ਪਾਉਣ ਬੋਲੀਆਂ, ਵਿੱਚ ਖੜ ਖੜ ਕੇ ਨੀ ਬੋਲੀ ਪਾ ਕੇ ਚੜ ਗਈ ਪੀਂਘ ਤੇ, ਡਿੱਗ ਪਈ ਹਲਾਰਾ ਖਾ ਕੇ ਬੋਚੀ ਵੇ ਜੀਜਾ, ਘਰ ਦੀ ਨਾਰ ਬਣਾ ਕੇ,
ਬੋਚੀ ਵੇ ਜੀਜਾ,
ਘਰ ਦੀ ਨਾਰ ਬਣਾ ਕੇ,
ਬੋਚੀ ਵੇ ਜੀਜਾ,
ਘਰ ਦੀ ਨਾਰ ਬਣਾ ਕੇ,
ਬੋਚੀ ਵੇ ਜੀਜਾ,
ਘਰ ਦੀ ਨਾਰ ਬਣਾ ਕੇ,
ਬੋਚੀ ਵੇ ਜੀਜਾ।
ਘਰ ਦੀ। ਮੈਨੂੰ ਤਾਂ ਹੌਲੀ ਹੌਲੀ ਚੇਤੇ ਆਊ।
ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ ਤਾਸ਼ ਖੇਡਦੇ, ਸਾਲੀ ਗਈ ਜਿੱਤ ਵੇ ਜੀਜਾ ਤਾਸ਼ ਖੇਡਣੀ ਸਿੱਖ ਵੇ ਜੀਜਾ ਤਾਸ਼ ਖੇਡਣੀ
ਹਾਂ, ਪੱਤਾ। ਇੱਕ ਜੀਜਾ
ਸਿੱਖ ਵੇ ਜੀਜਾ ਤਾਸ਼ ਖੇਡਣੀ ਸਿੱਖ ਵੇ ਜੀਜਾ। ਜੀਜਾ ਪੱਤੇ ਤੇ ਪੱਤਾ ਸੱਟ ਵੇ ਜੀਜਾ ਪੱਤੇ ਤੇ ਪੱਤਾ ਸੱਟ ਵੇ ਜੀਜਾ। ਨੇਲੇ ਤੇ ਦੈਲਾ, ਨੇਲੇ ਤੇ ਦੈਲਾ, ਨੇਲੇ ਤੇ ਦੈਲਾ, ਨੇਲੇ ਤੇ ਦੈਲਾ।